ਸੁੱਤੇ ਪਏ ਪਰਿਵਾਰ ਨਾਲ ਵਾਪਰੀ ਮੰਦਭਾਗੀ ਘਟਨਾ, ਡਿੱਗ ਪਈ ਕਮਰੇ ਦੀ ਛੱਤ। ਤਸਵੀਰਾਂ ਗਿੱਦੜਬਾਹਾ ਦੇ ਨੇੜੇ ਪਿੰਡ ਮਧੀਰ ਦੀਆਂ ਨੇ, ਜਿੱਥੇ ਕਿ ਪਰਿਵਾਰ ਦੇ ਚਾਰ ਜੀ ਇੱਕੋ ਕਮਰੇ ਵਿੱਚ ਸੁੱਤੇ ਪਏ ਸਨ ਤਾਂ ਅਚਾਨਕ ਕਮਰੇ ਦੀ ਛੱਤ ਡਿੱਗ ਪਈ। ਦਰਅਸਲ ਦੇ ਵਿੱਚ ਬੀਤੇ ਦਿਨੀ ਕਾਫੀ ਮੀਂਹ ਪਿਆ, ਜਿਸ ਨਾਲ ਕਮਰੇ ਦੀ ਹਾਲਤ ਖਸਤਾ ਹੋਣ ਕਰਕੇ ਕਮਰੇ ਦੀ ਅਚਾਨਕ ਛੱਤ ਡਿੱਗ ਪਈ। ਜਦੋਂ ਆਂਢ ਗੁਆਂਢ ਨੇ ਖੜਕਾ ਸੁਣਿਆ ਤਾਂ ਤੁਰੰਤ ਹੀ ਉਹਨਾਂ ਨੂੰ ਛੱਤ ਦੇ ਮਲਬੇ ਥੱਲੋਂ ਬਾਹਰ ਕੱਢਿਆ ਗਿਆ ਤੇ ਗਿੱਦੜਬਾਹਾ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਪਰਿਵਾਰ ਦੇ ਚਾਰੇ ਜੀ ਜੇਰੇ ਇਲਾਜ ਨੇ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਪਰਿਵਾਰ ਕੋਲ ਇੱਕੋ ਹੀ ਕਮਰਾ ਸੀ, ਜਿਸ ਦੀ ਹਾਲਤ ਬੜੀ ਖਸਤਾ ਬਣੀ ਹੋਈ ਸੀ। ਪਰਿਵਾਰ ਦਾ ਸਾਰਾ ਸਮਾਨ ਵੀ ਉਸੇ ਕਮਰੇ ਦੇ ਵਿੱਚ ਸੀ, ਜੋ ਕਿ ਸਾਰਾ ਨੁਕਸਾਨਿਆ ਜਾ ਚੁੱਕਿਆ ਹੈ। ਮੌਕੇ ਤੇ ਪਹੁੰਚੇ ਪਿੰਡ ਦੇ ਸਰਪੰਚ ਅਤੇ ਮੋਹਤਵਾਰ ਸੱਜਣਾ ਨੇ ਘਟਨਾ ਬਾਰੇ ਜਾਣਕਾਰੀ ਦਿੱਤੀ ਅਤੇ ਪਰਿਵਾਰ ਦੀ ਹਰ ਸੰਭਵ ਮਦਦ ਕਰਨ ਦੀ ਗੱਲ ਵੀ ਕਹੀ। ਕੀ ਸੀ ਪੂਰੀ ਘਟਨਾ, ਆਓ ਤੁਹਾਨੂੰ ਦਿਖਾਉਣੇ ਆ।
ਗੁਲਾਬ ਸਿੰਘ ਹੈ ਜੀ, ਪਿੰਡ ਮਧੀਰ ਹੈ ਜੀ।
ਬਾਈ, ਕੀ ਘਟਨਾ ਹੋਈ ਹੈ ਤੁਹਾਡੇ ਪਿੰਡ ਦਾ ਜਿਹੜਾ ਮਕਾਨ ਡਿੱਗਿਆ?
ਰਾਤ ਦੀ ਟਾਈਮ ਸੀਗਾ ਜੀ 9 ਦਾ। ਅਚਾਨਕ ਖੜਕਾ ਹੋਇਆ ਜੀ। ਸਾਨੂੰ ਜਦੋਂ ਪਤਾ ਲੱਗਿਆ ਵੀ ਛੱਤ ਡਿੱਗ ਗਈ ਹੈ ਜੀ, ਤੇ ਆਂਢ ਗੁਆਂਢ ਸਾਰੇ ਭੱਜ ਕੇ ਆਏ, ਇਹਨਾਂ ਨੂੰ ਛੱਤ ਥੱਲੋਂ ਜੀ ਫਿਰ ਕੱਢਿਆ ਜੀ।
ਕੀ ਨਾਂ ਸੀ, ਕੀ ਪਰਿਵਾਰ ਹੈ ਜੀ?
ਸਤਪਾਲ ਸਿੰਘ, ਕਰਨੈਲ ਸਿੰਘ ਜੀ। ਤੇ ਨਾਲ ਬੱਚੇ ਸੀ ਉਹਨਾਂ ਦੇ।
ਕਿੰਨੇ ਜਣੇ ਸੀ ਕਮਰੇ 'ਚ?
ਚਾਰ ਜੀ ਸੀਗੇ ਜੀ, ਦੋ ਮੁੰਡੇ।
ਪਏ ਸੀ?
ਹਾਂਜੀ ਹਾਂਜੀ।
ਤੇ ਜਦੋਂ ਤੁਸੀਂ ਆਏ ਆ ਇੱਥੇ, ਕਿਵੇਂ ਉਹਨਾਂ ਦੀ ਹਾਲਤ ਸੀਗੀ?
ਹਾਲਤ ਉਦੋਂ ਤਾਂ ਬਹੁਤ ਗੰਭੀਰ ਸੀਗੀ।
ਉਸ ਤੋਂ ਬਾਅਦ ਫਿਰ ਤੁਸੀਂ ਉਹਨਾਂ ਨੂੰ
ਸਰਕਾਰੀ ਹਸਪਤਾਲ ਪਹੁੰਚਾਇਆ ਜੀ, ਐਂਬੂਲੈਂਸ ਕਰਵਾਇਆ, ਫੋਨ ਕੀਤਾ ਜੀ, ਐਂਬੂਲੈਂਸ ਆਈ, ਤੋਂ ਬਾਅਦ ਫਿਰ ਜੀ ਅਸੀਂ ਸਰਕਾਰੀ ਹਸਪੀਟਲ ਪਹੁੰਚਾਇਆ ਉਹਨਾਂ ਨੂੰ।
ਤੇ ਹੁਣ ਕਿਵੇਂ ਹਾਲਤ ਉਹਨਾਂ ਦੀ?
ਹਾਲਤ ਹੁਣ ਠੀਕ ਆ ਜੀ, ਸੱਟਾਂ ਗੁੱਝੀਆਂ ਵੱਜੀਆਂ ਹੋਈਆਂ ਜੀ ਉਹਨਾਂ ਦੇ।
ਤੇ ਨੁਕਸਾਨ ਕਿੰਨਾ ਕੁ ਦੇਖਦੇ ਹੋ ਕਮਰੇ ਦਾ, ਸਮਾਨ ਦਾ ਜਿਵੇਂ ਨੁਕਸਾਨ ਹੋਇਆ?
ਨੁਕਸਾਨ ਤਾਂ ਤੁਸੀਂ ਦੇਖਿਆ ਹੀ, ਬਹੁਤ ਜ਼ਿਆਦਾ ਹੀ ਹੋਇਆ ਜੀ, ਸਾਰਾ ਹੀ ਨੁਕਸਾਨ ਹੀ ਨੁਕਸਾਨ ਆ ਜੀ।
ਵੀ ਮੇਰੇ ਬੱਚੇ ਅੰਦਰ ਪਏ ਸੀ, ਇੱਕਦਮ ਮੀਂਹ ਪਿਆ ਤੇ ਮਕਾਨ ਡਿੱਗ ਪਿਆ। ਨਾਲੇ ਮੇਰੇ ਬੱਚੇ ਹਸਪਤਾਲ ਪਏ ਆ, ਉਹਨਾਂ ਦਾ ਇਲਾਜ ਚੰਗਾ ਹੋਣਾ ਚਾਹੀਦਾ, ਮਕਾਨ ਪੈਣਾ ਚਾਹੀਦਾ। ਸਾਨੂੰ ਕੋਈ ਸਹਾਇਤਾ ਕਰੋ, ਗਰੀਬ ਬੰਦੇ ਆ ਅਸੀਂ।
ਮਾਤਾ, ਇੱਕੇ ਕਮਰੇ 'ਚ ਪਏ ਸੀ ਬੱਚੇ ਤੁਹਾਡੇ ਸਾਰੇ?
ਹਾਂ, ਇੱਕੇ 'ਚ ਹੀ ਪਏ ਸੀ।
ਕਿਹੜੇ ਕਿਹੜੇ ਜੀ ਸੀਗੇ ਮਾਤਾ ਜੀ?
ਇੱਕ ਤਾਂ ਏਕਮ ਸਿੰਘ, ਇੱਕ ਸਤਪਾਲ, ਇੱਕ ਰਮਾਨ ਸਿੰਘ ਤੇ ਉਹਦੀ ਪਤਨੀ ਗੁਰਮੀਤ ਕੌਰ।
ਮਾਤਾ, ਸੱਟਾਂ ਕਿੰਨੀਆਂ ਕੁ, ਕਿਵੇਂ, ਠੀਕ ਹੈ?
ਵਾਹ ਵਾਹ, ਉਹਦਾ ਤਾਂ ਮੋਢੇ ਤੇ ਘਰ ਹੀ ਹੈ।
ਮਕਾਨ ਦੀ ਹਾਲਤ ਬੜੀ ਖਸਤਾ ਸੀਗੀ ਪਹਿਲਾਂ, ਕਿਸੇ ਨੇ ਸਾਰ ਨਹੀਂ ਲੈਤੀ ਵੀ?
ਹਾਂ ਹਾਂ, ਕਿਸੇ ਨੇ ਨਹੀਂ।
ਕੀ ਕਹਿਣਾ ਚਾਹੋਗੇ ਹੁਣ, ਕੀ ਮਦਦ ਮੰਗ ਕਹਿਣਾ ਚਾਹੋਗੇ?
ਮੇਰਾ ਮਕਾਨ ਪੈ ਜੇ, ਮੇਰੇ ਬੱਚੇ ਵਿਚਾਰੇ ਆਪਦੇ ਘਰੇ ਟਿਕ ਜਾਣ, ਇਲਾਜ ਹੋ ਜੇ, ਹੋਰ ਆਪਾਂ ਨੂੰ ਕੁਛ ਨਹੀਂ ਚਾਹੀਦਾ।
ਇਹ ਤੋਂ ਵੱਧ ਮਕਾਨ ਪੈ ਜੇ।
ਜਗਦੀਪ ਸਿੰਘ ਹੈ ਜੀ, ਪਿੰਡ ਮਧੀਰ ਤੋਂ ਸਰਪੰਚ ਜੀ।
ਤੇ ਬਾਈ ਜੀ, ਆਹ ਮਕਾਨ ਡਿੱਗਿਆ ਗਰੀਬ ਪਰਿਵਾਰ ਦਾ।
ਜੀ।
ਤੁਸੀਂ ਪਹੁੰਚੇ ਹੋ ਮੌਕੇ ਤੇ, ਕਿਵੇਂ ਆ ਪਰਿਵਾਰ ਜਾਂ ਕੀ ਘਟਨਾ ਵਾਪਰੀ ਹੈ?
ਜੀ ਬਾਈ ਜੀ, ਇਹ ਕੱਲ ਰਾਤੀ 9 ਵਜੇ ਦੀ ਗੱਲ ਹੈ ਜੀ। ਜ਼ਿਆਦਾ ਬਾਰਿਸ਼ ਹੋਣ ਕਰਕੇ ਜੀ, ਮਕਾਨ ਦੀ ਪਹਿਲਾਂ ਵੀ ਖਸਤਾ ਹਾਲਤ ਸੀਗੀ ਜੀ, ਤੇ ਜ਼ਿਆਦਾ ਬਾਰਿਸ਼ ਹੋਣ ਕਰਕੇ ਜੀ ਰਾਤੀ 9 ਵਜੇ ਜੀ ਸੁੱਤੇ ਪਿਆਂ ਦੇ ਉੱਤੇ ਆ ਕੇ ਮਕਾਨ ਡਿੱਗ ਪਿਆ ਜੀ, ਛੱਤ ਡਿੱਗ ਪਈ। ਤੇ ਦੋ ਬੱਚੇ ਸੀਗੇ ਜੀ ਉਹਨਾਂ ਦੇ, ਤੇ ਦੋਵੇਂ ਬਾਈ ਜੀ ਆਪਸੀ ਸਤਪਾਲ ਸਿੰਘ ਸਨ of Karnail Singh ਜੀ ਤੇ ਉਹਦੀ ਘਰ ਦੀ ਸੀਗੀ ਜੀ, ਚਾਰੇ ਜਣਿਆਂ ਦੇ ਉੱਤੇ ਆ ਕੇ ਛੱਤ ਡਿੱਗ ਪਈ ਜੀ। ਤੇ ਤਕਰੀਬਨ ਜਦੋਂ ਪਤਾ ਲੱਗਿਆ 9 ਵਜੇ, ਫਿਰ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਜੀ, ਆਂਢ ਗੁਆਂਢ ਦੇ ਸਹਿਯੋਗ ਨਾਲ ਉਹਨਾਂ ਨੂੰ ਅਸੀਂ ਹਸਪਤਾਲ ਰੈਫਰ ਕੀਤਾ ਜੀ, ਆਪਣੇ ਸਿਵਲ ਹਸਪੀਟਲ ਗਿੱਦੜਬਾਹਾ ਰੈਫਰ ਹੈਗੇ ਨੇ ਜੀ। ਤੇ ਉਹਨਾਂ ਦਾ ਅਸੀਂ ਹਾਲ ਚਾਲ ਪੁੱਛਿਆ ਜੀ, ਠੀਕ ਹੈ ਜੀ। ਤੇ ਜਿਹੜੀ ਉਹਦੇ ਘਰ ਦੀ ਹੈਗੀ ਜੀ, ਉਹਦੇ ਮੇਰੇ ਖਿਆਲ 'ਚ ਬਾਂਹ ਫ੍ਰੈਕਚਰ ਹੋ ਗਈ ਜੀ।
ਠੀਕ ਹੈ ਬਾਈ ਜੀ, ਨੁਕਸਾਨ ਕਮਰਾ ਇੱਕ ਹੀ ਸੀ ਇਹਨਾਂ ਕੋਲੇ?
ਜੀ, ਇੱਕੋ ਕਮਰਾ ਸੀਗਾ ਜੀ ਤੇ ਬਾਕੀ ਆ ਸਮਾਨ ਸੀਗਾ ਜੀ, ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਇੱਕ ਬਹੁਤ ਗਰੀਬ ਬੰਦਾ ਸੀਗਾ ਜੀ। ਤੇ ਪ੍ਰਸ਼ਾਸਨ ਦੀ ਤਰਫੋਂ ਜਿੰਨੀ ਵੀ ਮਦਦ ਹੋਈ ਅਸੀਂ ਕਰਵਾਵਾਂਗੇ ਜੀ। ਬਹੁਤ ਜਲਦੀ ਅਸੀਂ ਪ੍ਰਸ਼ਾਸਨ ਨਾਲ ਰਾਬਤਾ ਕਰਕੇ ਤੇ ਇਹਨਾਂ ਦੇ ਮਕਾਨ ਦਾ ਅਸੀਂ ਕੋਈ ਇੰਤਜ਼ਾਮ ਕਰਵਾਵਾਂਗੇ ਜੀ।
ਠੀਕ ਹੈ, ਕੋਈ ਮੇਜਰ ਸੱਟਾਂ ਤਾਂ ਨਹੀਂ ਹੈਗੀਆਂ, ਪਤਾ ਕੀਤਾ?
ਜੀ, ਖਸਤਾ ਹਾਲਤ ਹੀ ਸੀਗੀ ਜੀ ਪਹਿਲਾਂ ਤੋਂ ਹੀ, ਕਿਸੇ ਨੇ ਧਿਆਨ ਨਹੀਂ ਦਿੱਤਾ ਜੀ, ਇਸ ਤੋਂ ਪਹਿਲਾਂ ਵੀ ਕਿਸੇ ਸਰਕਾਰ ਨੇ ਧਿਆਨ ਨਹੀਂ ਦਿੱਤਾ ਗਾ। ਤੇ ਬਾਕੀ ਹੁਣ ਜੋ ਸਾਡੀ ਜ਼ਿੰਮੇਵਾਰੀ ਆ, ਅਸੀਂ ਬਹੁਤ ਜਲਦੀ ਪਰਿਵਾਰ ਦੀ ਸੰਭਵ ਮਦਦ ਕਰਵਾਵਾਂਗੇ ਜੀ।
ਮੇਰਾ ਨਾਮ ਜੀ ਗੁਰਮੀਤ ਸਿੰਘ ਹੈ ਜੀ, ਪਿੰਡ ਮਧੀਰ ਹੈ ਜੀ। ਸਾਡੇ ਇਸੇ ਤਰ੍ਹਾਂ ਨਾਲ ਪੁਰਾਣੇ ਲੰਮੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਨੇ ਇਹੀ ਰੱਖਿਆ, ਮੰਨ ਲਓ ਅਕਾਲੀ ਹੈ, ਕਾਂਗਰਸੀ ਹੈ, ਜਿਵੇਂ ਵੀ। ਤੇ ਇਹ ਸਾਡੇ ਪਿੰਡ ਦੇ ਵਿੱਚ ਹੋਰ ਵੀ ਬਹੁਤ ਘਰ ਆ ਜਿਨ੍ਹਾਂ ਦੇ ਕਿ ਛੱਤਾਂ ਚੋਂ ਰਹੀਆਂ, ਕਈਆਂ ਦੀਆਂ ਛੱਤਾਂ ਸਰਦੀਆਂ, ਉਹਨਾਂ ਨੂੰ ਅਜੇ ਤੱਕ ਕੋਈ ਵੀ ਨਾ ਕੋਈ ਮਾਲੀ ਸਹਾਇਤਾ ਦਿੱਤੀ ਗਈ ਹੈ, ਨਾ ਕੋਈ ਕਮਰਾ ਦਿੱਤਾ ਗਿਆ। ਅਸੀਂ ਇਹ ਚਾਹੁੰਦੇ ਹਾਂ ਵੀ ਆਪਾਂ ਹਰਦੀਪ ਸਿੰਘ ਡਿੰਪੀ ਢਿੱਲੋਂ ਆਪਣੇ ਹੁਣ ਐਮਐਲਏ ਹਲਕੇ ਦੇ, ਅਸੀਂ ਆਮ ਆਦਮੀ ਪਾਰਟੀ ਦੇ ਵਰਕਰ ਹਾਂ, ਵੀ ਆਪਦੀ ਟੀਮ ਭੇਜੇ ਸਾਡੇ ਪਿੰਡ 'ਚ, ਜਿੰਨਾ ਗਰੀਬ ਪਰਿਵਾਰਾਂ ਨੂੰ ਮਕਾਨਾਂ ਦੀ ਲੋੜ ਹੈ ਉਹਨਾਂ ਦੀ ਉਹ ਲਿਸਟ ਬਣਾਉਣ, ਲਿਸਟ ਬਣਾ ਕੇ ਉਹਨਾਂ ਨੂੰ ਮਕਾਨ ਬਣਾ ਕੇ ਦੇਣ। ਇਹਨਾਂ ਨੇ ਪਿਛਲੀਆਂ ਸਰਕਾਰਾਂ ਨੇ ਕੀ ਕੀਤਾ, ਜਿਨ੍ਹਾਂ ਦੇ ਚੰਗੇ ਵਧੀਆ ਮਕਾਨ ਸੀ ਉਹਨਾਂ ਨੂੰ ਮਕਾਨ ਦਿੱਤੇ, ਤੇ ਜਿਨ੍ਹਾਂ ਨੂੰ ਆਹ ਗਰੀਬ ਪਰਿਵਾਰਾਂ ਨੂੰ ਲੋੜ ਸੀ, ਜਿਹੜੇ ਹੋਰ ਵੀ ਹੈ ਪਿੰਡ 'ਚ, ਉਹਨਾਂ ਨੂੰ ਕਿਸੇ ਨੂੰ ਮਕਾਨ ਨਹੀਂ ਦਿੱਤੇ ਗਏ। ਜੇ ਅਸੀਂ ਝੂਠ ਬੋਲਦੇ ਹਾਂ, ਜਦੋਂ ਵੀ ਕਿਸੇ ਟੀਮ ਨੇ ਆਉਣਾ ਹੈ, ਸਾਡੇ ਪਿੰਡ ਦੇ ਗੁਰਦੁਆਰੇ 'ਚ ਪਹਿਲਾਂ ਅਲੌਸਮੈਂਟ ਕਰਾਈ ਜਾਵੇ ਵੀ ਭਾਈ ਜਿਨ੍ਹਾਂ ਦੇ ਮਕਾਨ ਬਣਾਉਣ ਵਾਲੇ ਆ ਵੀ ਉਹ ਆ ਕੇ ਵੀ ਸਾਨੂੰ ਨਾਂ ਲਿਖਾਉਣ, ਆਪਦੇ ਘਰ ਵਿਖਾਉਣ। ਜੇ ਸਾਡੀ ਕੋਈ ਮੰਨ ਲਓ ਇਹ ਗੱਲ ਗਲਤ ਹੋਵੇ ਤਾਂ ਸਾਨੂੰ ਜੋ ਮਰਜ਼ੀ ਬਣਦਾ ਡੰਡ ਲਾਇਆ ਜਾਵੇ।
ਇਸ ਪਰਿਵਾਰ ਬਾਰੇ ਕੀ ਕਹਿਣਾ ਚਾਹੋਗੇ, ਨੁਕਸਾਨ ਹੋਇਆ?
ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਜੀ, ਵੇਖੋ ਹੁਣ ਤੁਸੀਂ ਦੇਖੀ ਜਾਂਦੇ ਆ ਜਾਂ ਮੀਡੀਆ ਦੇ ਵਿੱਚ ਜਿੰਨਾ ਨੁਕਸਾਨ ਆ, ਬਹੁਤ ਹੀ ਜ਼ਿਆਦਾ ਨੁਕਸਾਨ ਆ। ਹੁਣ ਸਾਡੇ ਦੱਸਣ ਦੀ ਤਾਂ ਲੋੜ ਹੀ ਨਹੀਂ, ਜਦੋਂ ਮੰਨ ਲਓ ਸਰਪੰਚ ਸਾਹਿਬ ਹੀ ਮੌਕੇ ਤੇ ਬੋਲ ਗਏ, ਫਿਰ ਅਸੀਂ ਉਹਨਾਂ ਤੋਂ ਵੱਧ ਕੇ ਕੁਝ ਨਹੀਂ ਬੋਲਣਾ ਚਾਹੁੰਦੇ।
ਇਸ ਪਰਿਵਾਰ ਦੀ ਮਦਦ ਬਾਰੇ ਕੀ ਕਹਿਣਾ?
ਅਸੀਂ ਇਸ ਪਰਿਵਾਰ ਦੀ ਮਦਦ ਬਾਰੇ ਕਹਿੰਦੇ ਵੀ ਇਹਨਾਂ ਦਾ ਜੋ ਵੀ ਮੰਨ ਲਓ ਹਸਪਤਾਲ 'ਚ ਪਏ ਆ, ਉਹਨਾਂ ਦਾ ਇਲਾਜ ਚੰਗੀ ਤਰ੍ਹਾਂ ਕਰਵਾਇਆ ਜਾਵੇ ਤੇ ਇਹਨਾਂ ਦਾ ਮਕਾਨ ਬਣਵਾਇਆ ਜਾਵੇ। ਅਸੀਂ ਤਾਂ ਇਹੀ ਮਦਦ ਚਾਹੁੰਦੇ ਆ ਜੀ।